ਇੱਕ ਦੋ ਮੈਂਬਰੀ ਗਰੋਹ ਹੈ, ਉਹਦੇ ਤੇ ਲੀਡ ਚੱਲੀ। ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ। ਔਰ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਹੈ, ਉਹਦਾ ਨਾਮ ਹੈ ਯਾਦਵਿੰਦਰ ਹੈ, ਦੂਜੇ ਦਾ ਨਾਮ ਹੈ ਹਰਮਨ। ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤੀਆ ਫਤਿਹਾਬਾਦ ਦਾ ਰਹਿਣ ਵਾਲਾ। ਇਹਨਾਂ ਨੇ ਆਪਸ 'ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੇ ਹੋਣ। ਔਰ ਉਹਨਾਂ ਮੋਡਸ ਆਫ ਆਪਰੈਂਡੀ ਇਹ ਹੈ ਕਿ ਬਾਈਕ ਚੋਰੀ ਕਰਨਾ, ਉਸ ਚੀਜ਼ ਨੂੰ ਸੇਲ ਆਊਟ ਜਾਂ ਉਵੇਂ ਨਹੀਂ ਕਰਦੇ ਸੀ ਇਹ ਲੋਕਾਂ ਨੂੰ। ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਦੇ ਆ ਜੀ, ਉਵੇਂ ਕਿਸੇ ਤੋਂ 20 ਫੜ ਲਏ, ਕਿਸੇ ਤੋਂ 30 ਫੜ ਲਏ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਦੇ ਆ। ਤਾਂ ਇਹ ਸਾਰਾ ਜਿਹੜਾ ਗਰੋਹ ਹੈ ਇਹਨਾਂ ਦਾ, ਇਹ ਜਿਹੜਾ ਦੋ ਬੰਦਿਆਂ ਦਾ, ਦੋਵੇਂ ਹੀ ਅਸੀਂ ਫੜ ਲਏ ਨੇ। ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਅਸੀਂ 23 ਬਾਈਕਸ ਜਿਹੜੇ ਨੇ, 22 ਸਾਡੇ ਪੋਜੈਸ਼ਨ 'ਚ ਆ ਗਏ ਨੇ, 23ਵਾਂ ਔਨ the ਵੇ ਆ ਜਾਏਗਾ। ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਸਾਹਿਬ ਕੋਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ, ਉਹਨੂੰ ਡੂੰਘਾਈ ਨਾਲ ਕੀਤਾ ਜਾਏਗਾ। ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਹੀਕਲ ਲੈਂਦੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ, first owner to second owner, proper ਆਪਣੀਆਂ ਆਰਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਟ ਤੇ ਹੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਹੀਕਲ ਨੇ। ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਜਦੋਂ ਵੀ ਅਸੀਂ ਟੂ ਵੀਲਰ ਨੂੰ ਟਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ, ਉਹਨੇ ਅੱਗੇ ਉਵੇਂ ਹੀ ਹਲਫੀਆ ਬਿਆਨ ਜਾਂ ਐਫੀਡੇਵਿਟ ਤੇ ਅੱਗੇ ਵੇਚਤਾ।